ਦੇਖੋ, ਅੱਜ ਦੂਸਰਾ ਦਿਨ ਹੈ, ਅਸੀਂ ਗੁਰਦੁਆਰਾ ਗੁਰੂ ਕੇ ਬਾਗ ਜੀ ਇੱਥੇ ਪਹੁੰਚੇ ਹਾਂ ਤੇ ਇਹ ਛੇਵੀਂ ਤੇ ਨੌਵੀਂ ਪਾਤਸ਼ਾਹੀ ਦੇ ਚਰਨ ਇੱਥੇ ਪਏ ਸੀਗੇ ਤੇ ਬਹੁਤ ਭਰਵਾਂ ਹੁੰਗਾਰਾ ਆਇਆ ਸੰਗਤਾਂ ਦਾ। ਤੇ ਇੱਥੇ ਸਵੇਰ ਦੇ ਬਾਰਿਸ਼ ਹੋ ਰਹੀ ਹੈ ਜੀ ਤੇ ਫਿਰ ਵੀ ਲੋਕ ਬਹੁਤ ਪਹੁੰਚੇ ਆ ਜੀ। ਇਸ ਵੇਲੇ ਦੁਪਹਿਰ ਤੱਕ ਜਿਹੜਾ ਸਾਡਾ ਡਾਟਾ ਸੀਗਾ, ਉਹ 300 ਤੋਂ ਉੱਪਰ ਚੈੱਕਅਪ ਹੋ ਗਿਆ ਜੀ ਤੇ ਲਗਾਤਾਰ ਲੋਕ ਪਹੁੰਚ ਰਹੇ ਆ। ਈਵਨ ਠੰਡ ਆ, ਬਾਰਿਸ਼ ਆ, ਫਿਰ ਵੀ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਬਹੁਤ ਭਾਰੀ ਤਾਦਾਦ 'ਚ ਲੋਕ ਆ ਰਹੇ ਆ ਜੀ।
ਬੀਤੇ ਦਿਨ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਸੀ?
ਸਾਡਾ ਜੀ ਕੱਲ੍ਹ ਪਹਿਲਾ ਕੈਂਪ ਸੀਗਾ ਅਜਨਾਲੇ ਕੀਰਤਨ ਦਰਬਾਰ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ ਸਾਨੂੰ ਉੱਥੇ। ਬਹੁਤ ਲੋਕ ਆਏ, ਚੈੱਕਅਪ ਕਰਵਾਏ ਉਹਨਾਂ ਨੇ, ਗਲਾਸਿਸ ਲਈਆਂ, ਜਿੱਦਾਂ ਆਈਸ ਚੈੱਕਸ ਕਰਾਈਆਂ ਤੇ ਬਹੁਤ ਜ਼ਿਆਦਾ ਲੋਕਾਂ ਦਾ ਸਹਿਯੋਗ ਆ, ਬਹੁਤ ਉਤਸ਼ਾਹ ਲੋਕਾਂ 'ਚ ਤੇ ਬਹੁਤ ਸਾਨੂੰ ਫੋਨ ਕਾਲਸ ਤੇ ਕੁਐਰੀਜ਼ ਆ ਰਹੀਆਂ ਕਿ ਅਗਲੇ ਕੈਂਪਸ ਕਿੱਥੇ ਆ। ਤੇ ਕੁਝ ਲੋਕ ਜਿਹੜੇ ਕੱਲ੍ਹ ਅਜਨਾਲੇ ਮਿਸ ਕਰ ਗਏ ਸੀਗੇ, ਉਹ ਹੁਣ ਅੱਜ ਸਵੇਰ ਦੇ ਇੱਥੇ ਆਣ ਕੇ ਬੈਠੇ ਆ ਤੇ ਉਹ ਇੱਥੇ ਦੇ ਸਰਵਿਸਿਜ਼ ਲੈ ਰਹੇ ਆ।
ਭਲਕੇ ਭਾਜੀ ਕਿੱਥੇ ਕੈਂਪ ਲੱਗ ਰਿਹਾ?
ਕੱਲ੍ਹ ਜੀ ਜਗਦੇਵ ਕਲਾਂ, ਉੱਥੇ ਕੱਲ੍ਹ ਉੱਥੇ ਕੈਂਪ ਆ ਹਨਾ, ਜੋ ਕਿ ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਦਾ ਪਿੰਡ ਆ ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਸਾਡੇ ਪਿੰਡ ਵੀ ਕੈਂਪ ਲਗਾਓ ਤੇ ਕੱਲ੍ਹ ਉੱਥੇ ਆ ਜੀ। ਤੇ ਉਸ ਤੋਂ ਬਾਅਦ ਸਾਡੇ ਅਮਿਤ ਔਲ ਜੀ, ਇਹਨਾਂ ਦੇ ਪਿੰਡ ਹੈਗਾ ਆ, ਪਰਸੋਂ ਉੱਥੇ ਕੈਂਪ ਹੈਗਾ ਤੇ ਇਸ ਤਰ੍ਹਾਂ ਲੜੀਵਾਰ ਕੈਂਪ ਚੱਲੀ ਜਾਣਗੇ ਤੇ 17 ਤਰੀਕ ਤੱਕ ਜਿੱਦਾਂ ਲਗਾਤਾਰ 20 ਕੈਂਪ ਚੱਲਣਗੇ ਅੰਮ੍ਰਿਤਸਰ ਦੇ ਵਿੱਚ।
ਥੋੜ੍ਹਾ ਇਹ ਵੀ ਦੱਸ ਦਿਓ ਕਿ ਕਿਹੜੇ ਕਿਹੜੇ ਜਿਹੜੇ ਨੇ ਉਹ ਟੈਸਟ ਕੀਤੇ ਜਾਂਦੇ ਆ?
ਇਹਦੇ ਵਿੱਚ ਜੀ ਅੱਠ ਤਰ੍ਹਾਂ ਦੇ ਕੈਂਸਰ ਦੇ ਚੈੱਕਅਪਸ ਹੋ ਰਹੇ ਆ ਜੀ। ਡਾਇਬਟੀਜ਼ ਦਾ, ਬਲੱਡ ਪ੍ਰੈਸ਼ਰ ਦਾ, ਆਈਸ ਟੈਸਟ ਹੋ ਰਹੇ ਆ, ਓਰਲ ਕੈਂਸਰ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਚੈੱਕਅਪਸ ਹੋ ਰਹੇ ਆ।
ਮੇਰਾ ਨਾਮ ਗੁਰਪਾਲ ਸਿੰਘ, ਪਿੰਡ ਸੈਂਸਰਾ ਪੱਤੀ ਰਾਮਪੁਰਾ ਦਾ ਸਰਪੰਚ ਹਾਂ ਮੈਂ ਜੀ। ਇਹ ਸਨਮ ਕਾਹਲੋਂ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਇੱਥੇ ਕੈਂਸਰ ਦਾ ਚੈੱਕਅਪ ਦਾ ਕੈਂਪ ਲਗਾਇਆ। ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡਾ ਗੁਰੂ ਕਾ ਬਾਗ ਏਰੀਆ ਚੁਣਿਆ ਉਹਨਾਂ ਨੇ। ਸਾਡੇ ਇਲਾਕੇ ਦੇ ਕਾਫੀ ਪਿੰਡ ਜਿਹੜੇ ਉਹ ਅੱਜ ਇੱਥੇ ਆਏ ਆ, ਲੋਕ ਇੱਥੇ ਆਏ ਆ ਜਿਹੜੇ ਚੈੱਕਅਪ ਕਰਵਾ ਰਹੇ ਆ।
ਗਰੀਬ ਲੋਕਾਂ ਦੇ ਟੈਸਟ ਹੋਏ ਆ, ਕਿੰਨਾ ਕੁ ਫਾਇਦਾ ਹੋਏਗਾ?
ਗਰੀਬ ਲੋਕ ਜੀ ਜਿਹੜੇ ਨਹੀਂ ਕਿਤੇ ਜਾ ਸਕਦੇ ਦੂਰ, ਉਹਨਾਂ ਨੂੰ ਇੱਥੇ ਕਾਫੀ ਜਿਹੜੇ ਆ ਸਾਡੇ ਪਿੰਡ ਤੋਂ ਵੀ ਕਾਫੀ ਆਏ, ਇਲਾਕੇ ਹਲਕੇ ਦੇ ਵਿੱਚੋਂ ਕਾਫੀ ਬੰਦੇ ਆਏ ਆ। ਇਹਦਾ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਜੀ।
ਲੱਗਦਾ ਕਿ ਇਵੇਂ ਦੇ ਕੈਂਪ ਜਾਰੀ ਰਹਿਣੇ ਚਾਹੀਦੇ ਆ?
ਇਹ ਪਿਛਲੇ ਸਾਲ ਵੀ ਇਹਨਾਂ ਨੇ ਹੀ, ਆਪਣਾ ਸਨਮ ਜੀ ਹੋਣਾਂ ਨੇ ਹੀ ਲਗਾਇਆ ਸੀਗਾ ਕੈਂਪ ਇਹ, ਤੇ ਦੁਬਾਰਾ ਫੇਰ ਇਹੀ ਲਗਾ ਰਹੇ ਆ। ਅਸੀਂ ਤੇ ਕਹਿੰਦੇ ਕਿ 6 ਮਹੀਨੇ ਬਾਅਦ ਲੱਗੇ, ਚੈੱਕਅਪ ਹੋਵੇ ਤੇ ਲੋਕ ਜਿਹੜੇ ਆ ਕੈਂਸਰ ਤੋਂ ਜਾਗਰੂਕ ਹੋਣ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਹੀ ਵਧੀਆ ਜੀ। ਵਰਲਡ ਕੇਅਰ ਕੈਂਸਰ ਵਾਲਿਆਂ ਨੇ ਸਾਡੇ ਹਲਕੇ ਦੇ ਵਿੱਚ ਗੁਰੂ ਕਾ ਬਾਗ ਵਿਖੇ ਅੱਜ ਕੈਂਪ ਲਗਾਇਆ ਹੈ। ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਿਹੜੇ ਕੈਂਸਰ ਦੇ ਮਰੀਜ਼ ਜਿਨ੍ਹਾਂ ਕਦੀ ਚੈੱਕਅਪ ਨਹੀਂ ਕਰਾਇਆ, ਉਹਨਾਂ ਨੂੰ ਇਸ ਚੀਜ਼ ਦੀ ਬੜੀ ਲੋੜ ਆ, ਕਿਉਂਕਿ ਹਰ ਬੰਦਾ ਇਸ ਚੀਜ਼ ਨੂੰ ਚੈੱਕਅਪ ਨਹੀਂ ਕਰਾਉਂਦੇ। ਅੱਜ ਛੋਟੇ ਪਰਿਵਾਰ ਵੀ ਆਏ ਆ, ਕਾਫੀ ਦੂਰੋਂ ਦੂਰੋਂ ਲੋਕ ਆ ਰਹੇ ਆ, 10-12 ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਆ, ਜਿਨ੍ਹਾਂ ਨੂੰ ਬਸ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਅੱਜ ਕਈਆਂ ਨੂੰ ਐਨਕਾਂ ਵੀ ਲੱਗ ਰਹੀਆਂ ਜਿਨ੍ਹਾਂ ਦੀ ਨਿਗਾਹ ਘੱਟ ਆ, ਔਰ ਬਲੱਡ ਟੈਸਟ ਹੋ ਰਹੇ ਆ, ਨਾਲੇ ਹੱਡੀਆਂ ਦਾ ਕੈਲਸ਼ੀਅਮ ਚੈੱਕ ਹੋ ਰਿਹਾ। ਇਹ ਛੋਟੇ ਛੋਟੇ ਟੈਸਟ ਇੱਕ ਇਹੋ ਜਿਹੀ ਚੀਜ਼ਾਂ ਹੈ ਜਿਹੜੀਆਂ ਸਾਨੂੰ ਜ਼ਿੰਦਗੀ ਦੇ ਵਿੱਚ ਜ਼ਰੂਰਤ ਹੁੰਦੀ ਹੈ, ਪਰ ਅਸੀਂ ਆਮ ਲੋਕ ਜਿਹੜੇ ਇਹ ਟੈਸਟ ਨਹੀਂ ਕਰਵਾਉਂਦੇ।
ਬਾਗ ਦੀ ਬਹੁਤ ਵੱਡਾ ਇਤਿਹਾਸਿਕ ਧਰਤੀ ਆ। ਇੱਥੋਂ ਜਿਹੜਾ ਸੁਨੇਹਾ ਜਾਣਾ ਤੇ ਸਾਰੇ ਦੇਸ਼ ਤੇ ਵਿਦੇਸ਼ਾਂ ਤੇ ਜਾਣਾ। ਜਿਹੜਾ ਕੰਮ ਵਰਲਡ ਕੈਂਸਰ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਆ, ਜਿਹਦੇ ਅੰਬੈਸਡਰ ਆਸਟ੍ਰੇਲੀਆ ਦੇ ਮੇਰੇ ਨਾਲ ਨੇ ਸਨਮ ਕਾਹਲੋਂ ਜੀ। ਜਦੋਂ ਇਹਨਾਂ ਦੀ ਦਾਦੀ ਦਾ ਕੈਂਸਰ ਨਾਲ ਜਿਹੜੀ ਡੈਥ ਹੋਈ ਆ ਤੇ ਇਹਨਾਂ ਨੇ ਇੱਕ ਧਾਰ ਲਿਆ ਸੀ ਕਿ ਮੈਂ ਕੈਂਸਰ ਭਜਾਉਣੀ ਆ। ਪੰਜਾਬ ਦੇ ਵਿੱਚ ਅਸੀਂ 15 ਸਾਲ ਪਹਿਲਾਂ ਇੱਕ ਸਟੋਰੀ ਕੱਢੀ ਸੀ ਤਹਿਲਕਾ ਲਈ, ਤੇ ਉਹ ਹੈਗੀ ਸੀ ਬਠਿੰਡਾ ਦੀ ਸਭ ਨਾਲੋਂ ਵੱਡੀ ਤਾਦਾਦ ਸੀ। ਉਸ ਤੋਂ ਬਾਅਦ ਅੰਮ੍ਰਿਤਸਰ ਦੀ ਤਾਦਾਦ ਆਈ ਕਿ ਅੰਮ੍ਰਿਤਸਰ ਉਸ ਤੋਂ ਜ਼ਿਆਦਾ ਜ਼ਿਆਦਾ ਕੈਂਸਰ ਹੋਣਾ ਸ਼ੁਰੂ ਹੋ ਗਿਆ। ਜਿਹੜੀ ਹੁਣ ਨਵੀਂ ਆਈ ਆ ਕਿ ਅੰਮ੍ਰਿਤਸਰ ਤੋਂ ਸਭ ਨਾਲੋਂ ਜ਼ਿਆਦਾ ਅਜਨਾਲੇ ਹਲਕੇ 'ਚ ਆ। ਇਹਨਾਂ ਨੇ ਧਾਇਆ ਕਿ ਮੈਂ ਨਾ ਕੁਛ ਨਾ ਕੁਛ ਕਰਨਾ। ਤੇ ਉਹ ਮੈਨੂੰ ਯਾਦ ਆ ਕਿ ਜਦੋਂ ਇਮਰਾਨ ਖਾਨ ਪੂਰਾ ਖੇਡਦਾ ਸੀ, ਉਹਦੇ ਮਾਤਾ ਦੀ ਡੈਥ ਹੋਈ ਸੀ ਕੈਂਸਰ ਨਾਲ। ਉਹਨੇ ਵੀ ਇੱਕ ਧਾਰਿਆ ਸੀ ਕਿ ਮੈਂ ਕੈਂਸਰ ਭਜਾਉਣਾ ਪਾਕਿਸਤਾਨ ਤੋਂ। ਉਹਨੇ ਦੋ ਬੜੇ ਵੱਡੇ ਹਸਪੀਟਲ ਖੋਲ੍ਹਤੇ, ਜਿਹੜਾ ਅੱਜ ਵੇਖਣ ਮੇਰਾ ਖਿਆਲ ਕਿ ਏਸ਼ੀਆ 'ਚ ਸਭ ਨਾਲੋਂ ਵੱਡੇ ਹਸਪੀਟਲ ਉਹ ਨੇ। ਤੇ ਕਾਹਲੋਂ ਨੇ ਵੀ ਇਹੋ ਹੀ ਸੋਚਿਆ ਕਿ ਮੈਂ ਵੀ ਭਜਾਉਣਾ, ਤੇ ਮੈਂ ਹਰ ਸਾਲ ਆ ਕੇ ਜਿੱਥੇ ਦੋ ਪਹਿਲਾਂ ਲਾਉਂਦਾ, ਪਹਿਲਾਂ ਇਹਨੇ ਸਟਾਰਟਿੰਗ ਕੀਤਾ, ਫਿਰ ਦੋ ਤਿੰਨ ਲਾਉਣੇ ਸ਼ੁਰੂ ਕੀਤੇ, ਫਿਰ ਪੰਜ ਲਾਉਣੇ ਸ਼ੁਰੂ ਕੀਤੇ। ਇਸ ਸਾਲ ਇਹਨਾਂ ਨੇ ਇਹ ਨਿਰਣਾ ਕੀਤਾ ਕਿ ਜਿਹੜਾ ਅਜਨਾਲਾ ਹਲਕਾ ਆ, ਉਹ 'ਚ 10 ਲੱਗਣਗੇ ਤੇ ਸਾਰੇ ਅੰਮ੍ਰਿਤਸਰ 'ਚ ਮਿਲਾ ਕੇ ਅਸੀਂ 20 ਜਿਹੜੇ ਲਾਉਣੇ ਨੇ। ਤੇ ਆਪਣਾ ਕਾਰੋਬਾਰ ਛੱਡ ਕੇ ਸਾਰਾ ਕੁਝ ਦੇਖ ਕੇ ਕਹਿਣ ਡਿਆ ਮੈਂ ਲੋਕਾਂ ਦੇ ਗਰੀਬਾਂ ਲਈ, ਜਿਨ੍ਹਾਂ ਨੂੰ ਐਨਕ ਵੀ ਨਹੀਂ ਮਿਲ ਸਕਦੀ, ਉਹਨੂੰ ਐਨਕ ਵੀ ਦੇਣੀ ਆ, ਜਿਹਨੂੰ ਜਿਹੜੀ ਜਿਹੜੀ ਸਹੂਲਤ ਆ, ਜਿਹਨੂੰ ਦਵਾਈ ਦੀ ਲੋੜ ਉਹਨੂੰ ਦਵਾਈ ਦੇ ਰਹੇ ਨੇ ਔਰ ਕੈਂਸਰ ਦੀ ਲਗਾਤਾਰ ਚੈੱਕਅਪ ਕਰਾ ਰਹੇ। ਤਾਂ ਬੜੇ ਵਧੀਆ ਲੋਕ ਆ ਰਹੇ ਨੇ। ਕੱਲ੍ਹ ਮੈਂ ਅਜਨਾਲੇ ਸਾਂ, ਦੇਖਿਆ ਉੱਥੇ ਵੀ ਲੋਕ ਨਿਕਲੇ ਨੇ। ਅੱਜ ਤੇ ਇੱਥੇ ਪੰਜ ਚਾਰ ਪਿੰਡਾਂ ਦੇ ਲੋਕ ਲਗਾਤਾਰ ਮੋਟਰਸਾਈਕਲਾਂ ਤੇ ਆ ਰਹੇ, ਮੀਂਹ ਪੈਣ ਡਿਆ, ਉਹਦੇ ਬਾਵਜੂਦ ਵੀ ਲੋਕ ਜਿਹੜੇ ਦਾ ਆਪਣਾ ਚੈੱਕਅਪ ਕਰਾਉਣ ਆਉਂਦੇ। ਸਾਡੇ ਵੱਲੋਂ, ਮੈਂ ਆਪਣੇ ਵੱਲੋਂ, ਫੋਕਲੋਰ ਰਿਸਰਚ ਅਕੈਡਮੀ ਵੱਲੋਂ, ਹਿੰਦ ਪਾਕ ਦੋਸਤੀ ਮੰਚ ਵੱਲੋਂ ਇਹਨਾਂ ਦਾ ਪੂਰਾ ਸਹਿਯੋਗ ਦੇ ਰਿਹਾ ਹਾਂ ਔਰ ਇਹ ਆਸ ਰੱਖਦਾ ਕਿ ਇਹ ਲਗਾਤਾਰ ਜਿਹੜੇ ਹਰ ਸਾਲ ਇੱਥੇ ਲਾਉਣ ਤਾਂ ਅਸੀਂ ਇਹਨਾਂ ਦਾ ਸਹਿਯੋਗ ਦਿੰਦੇ ਰਹੀਏ।